ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜਨਰਲ ਕੌਂਸਲ ਮੀਟਿੰਗ ਬਾਰੇ। ਸੋ ਕੁਛ ਭੈਣਾਂ ਨੂੰ ਜਾਣਕਾਰੀ ਹੈਗੀ ਹੈ, ਕੁਛ ਨੂੰ ਨਹੀਂ ਹੈਗੀ ਕਿ ਕੱਲ੍ਹ ਜਿਹੜਾ ਕਿ ਕੁਛ ਆਂਗਣਵਾੜੀ ਵਰਕਰਸ ਨੂੰ ਜਿਹੜਾ ਪੁਲਿਸ ਦੁਆਰਾ ਅਰੈਸਟ ਕਰ ਲਿਆ ਗਿਆ ਸੀ ਗਿੱਦੜਬਾਹਾ ਵਿਖੇ, ਜਿਹਦੇ ਵਿੱਚ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਜਿਹੜੇ ਵਰਕਰ ਸੀ, ਨੁਮਾਇੰਦੇ ਸੀਗੇ, ਜਿਹਦੇ ਵਿੱਚ ਹਰਗੋਬਿੰਦ ਕੌਰ ਵੀ ਜਿਹੜੇ ਆ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਸੀ। ਅਤੇ ਬਾਅਦ ਵਿੱਚ ਜਦੋਂ ਧਰਨਾ ਮੁਜ਼ਾਹਰਾ ਕੀਤਾ ਗਿਆ ਦੂਜੇ ਵਰਕਰਸ ਦੁਆਰਾ, ਤਾਂ ਉਹਨਾਂ ਨੂੰ ਛੱਡ ਦਿੱਤਾ ਗਿਆ ਥੋੜ੍ਹਾ ਟਾਈਮ ਪਾ ਕੇ। ਅਤੇ ਅੱਜ ਜਿਹੜੀ ਆ ਮੋਗੇ ਵਿਖੇ ਸੰਬੰਧਿਤ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਨਾਲ ਸੰਬੰਧਿਤ ਅੱਜ ਗੱਲਬਾਤ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇਸ ਮੀਟਿੰਗ ਦੇ ਵਿੱਚ ਜਿਹੜਾ ਆ ਇਹਨਾਂ ਵਰਕਰਸ ਨੇ ਵੱਡੇ ਪੱਧਰ 'ਤੇ ਜਿਹੜਾ ਭਾਗ ਲਿਆ ਅਤੇ ਇਹਦੇ ਵਿੱਚ ਜਿਹੜਾ ਆ ਕੁਛ ਮਤਾ ਪਾਸ ਕੀਤੇ ਗਏ ਆ, ਉਹਨਾਂ ਮਤਿਆਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਊਂਗੀ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜਨਰਲ ਕੌਂਸਲ ਦੀ ਮੀਟਿੰਗ ਮੋਗੇ ਵਿਖੇ ਹੋਈ, ਜਿਹਦੇ ਵਿੱਚ ਮਸ ਜਿਹੜਾ ਇੱਕ ਮਤਾ ਪਾਸ ਕੀਤਾ ਗਿਆ ਕਿ ਸ਼੍ਰੀਮਤੀ ਹਰਗੋਬਿੰਦ ਕੌਰ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਬਣੇ ਰਹਿਣਗੇ, ਕਿਉਂਕਿ ਕੁਛ ਸਮੇਂ ਤੋਂ ਜਿਹੜੀ ਆ ਯੂਨੀਅਨ ਦੇ ਵਿੱਚ ਫੁੱਟ ਪੈ ਗਈ ਸੀਗੀ, ਕੁਛ ਕੁੜੀਆਂ ਜਿਹੜੀਆਂ ਵੱਖਰੀਆਂ ਹੋ ਗਈਆਂ। ਉਹਦੇ ਬਾਵਜੂਦ ਵੀ ਜਿਹੜਾ ਯੂਨੀਅਨ ਨੇ ਫੈਸਲਾ ਲਿਆ ਕਿ ਹਰਗੋਬਿੰਦ ਕੌਰ ਜਿਹੜੇ ਆ ਇਸ ਯੂਨੀਅਨ ਦੇ ਪ੍ਰਧਾਨ ਬਣੇ ਰਹਿਣਗੇ। ਮੀਟਿੰਗ ਦੌਰਾਨ ਫੈਸਲਾ ਕੀਤਾ ਗਿਆ ਕਿ ਆਂਗਣਵਾੜੀ ਕੇਂਦਰਾਂ ਵਿੱਚ ਆ ਰਹੇ ਖਰਾਬ ਰਾਸ਼ਨ ਨੂੰ ਲੈ ਕੇ ਸੰਘਰਸ਼ ਜਾਰੀ ਰਹੇਗਾ ਅਤੇ ਮੰਗ ਕੀਤੀ ਜਾਵੇਗੀ ਕਿ ਇਹ ਬਹੁਤ ਵੱਡਾ ਸਕੈਂਡਲ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਆਂਗਣਵਾੜੀ ਕੇਂਦਰਾਂ ਦੇ ਬੱਚੇ ਜਿਹੜੇ ਆ ਵਾਪਸ ਆਉਣੇ ਚਾਹੀਦੇ ਹਨ। ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਮਿਲਣਾ ਚਾਹੀਦਾ ਅਤੇ ਇਸ ਨੂੰ ਲੈ ਕੇ ਪੰਜ ਨੁਕਾਤੀ ਸੰਘਰਸ਼ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ। ਸੋ ਇਹ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਸੋਚ ਹੈਗੀ ਆ, ਉਹ ਕੀ ਸੋਚਦੇ ਨੇ, ਉਹਦੇ ਨਾਲ ਸੰਬੰਧਿਤ ਜਿਹੜੀ ਇਹ ਗੱਲਬਾਤ ਆ, ਕਿਉਂਕਿ ਕੁਛ ਯੂਨੀਅਨ ਕਹਿ ਰਹੀਆਂ ਕਿ ਖਾਣਾ ਵਧੀਆ ਆਉਂਦਾ ਹੈਗਾ, ਕੋਈ ਪ੍ਰੋਬਲਮ ਹੈ ਨਹੀਂ ਗੀ, ਠੀਕ ਹੈ। ਸੋ ਇਹ ਯੂਨੀਅਨ ਸਾਨੂੰ ਇਹ ਹਦਾਇਤ ਕਰਦੀ ਹੈ ਕਿ ਖਾਣਾ ਜਿਹੜਾ ਬਿਲਕੁਲ ਵੀ ਚੰਗਾ ਨਹੀਂ ਆਉਂਦਾ, ਹੈ ਨਾ। ਸੋ ਤੁਸੀਂ ਵੀ ਆਂਗਣਵਾੜੀ ਵਰਕਰਸ ਹੈਗੇ ਆ, ਤੁਹਾਨੂੰ ਵੀ ਪਤਾ ਵੀ ਖਾਣਾ ਜਿਹੜਾ ਕਿਸ ਹੱਦ ਤੱਕ ਸਾਫ਼ ਹੈ, ਕਿਸ ਹੱਦ ਤੱਕ ਖਰਾਬ ਹੈ ਜਾਂ ਖਾਣਯੋਗ ਹੈ ਜਾਂ ਨਹੀਂ ਹੈ, ਕਿਉਂਕਿ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਕਰ ਰਹੇ ਹੈਗੇ ਹਾਂ, ਤਾਂ ਸਾਨੂੰ ਜਿਹੜੀ ਇਸ ਸੰਬੰਧੀ ਜਾਣਕਾਰੀ ਹੈਗੀ ਹੈ। ਸਾਡਾ ਸਾਡੀ ਜਿਹੜੀ ਆਤਮਾ ਸਾਨੂੰ ਦੱਸਦੀ ਹੈ, ਸਾਡਾ ਜਿਹੜਾ ਆ ਮਨ ਸਾਨੂੰ ਦੱਸਦਾ ਹੈ ਵੀ ਅਸੀਂ ਜਿਹੜਾ ਕੰਮ ਆ ਉਹ ਕਿਵੇਂ ਕਰਦੇ ਹਾਂ, ਨਾ। ਸੋ ਕੁਛ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਸ਼ੇਅਰ ਨਹੀਂ ਕਰ ਸਕਦੇ ਇਸ ਪਲੇਟਫਾਰਮ 'ਤੇ ਅਤੇ ਪਰ ਆਪਾਂ ਨੂੰ ਜਾਣਕਾਰੀ ਹੁੰਦੀ ਹੈ ਵੀ ਅਸੀਂ ਜਿਹੜਾ ਕੰਮ ਕਰਦੇ ਹਾਂ ਉਹ ਕਿਵੇਂ ਕਰਦੇ ਹਾਂ, ਨਾ। ਕੋਈ ਵੀ ਕੰਮ ਆਪਾਂ ਭਾਵੇਂ ਆਂਗਣਵਾੜੀ ਦਾ ਹੋਵੇ, ਜਦੋਂ ਆਪਾਂ ਉਹ ਕੰਮ ਦਿਲ ਨਾਲ ਕਰਦੇ ਹਾਂ ਤਾਂ ਸਾਨੂੰ ਜਿਹੜੀ ਹੈ ਸੈਟਿਸਫੈਕਸ਼ਨ ਹੁੰਦੀ, ਸਾਡੀ ਆਤਮਾ ਨੂੰ ਸੰਤੁਸ਼ਟੀ ਹੁੰਦੀ ਹੈ, ਹੈ ਨਾ। ਸੋ ਜੇਕਰ ਕੰਮ ਰਹਿੰਦਾ ਹੁੰਦਾ, ਮੇਰੀ ਇਹ ਸੋਚ ਆ, ਮੈਂ ਮੇਰੇ ਨਾਲ ਪਰਸਨਲੀ ਐਵੇਂ ਹੁੰਦਾ ਵੀ ਜਦੋਂ ਮੰਨ ਲਓ ਮੇਰਾ ਕੰਮ ਰਹਿੰਦਾ ਤਾਂ ਮੈਨੂੰ ਥੋੜ੍ਹੀ ਟੈਨਸ਼ਨ ਰਹਿੰਦੀ ਹੈ ਨਾ। ਜਦੋਂ ਤੱਕ ਆਪਾਂ ਕੰਮ ਨੂੰ ਕੰਪਲੀਟ ਨਹੀਂ ਕਰ ਲੈਂਦੇ, ਉਦੋਂ ਤੱਕ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਇਸੇ ਤਰ੍ਹਾਂ ਬੰਦੇ ਨਾਲ ਹੁੰਦਾ ਵੀ ਜਦੋਂ ਤੱਕ ਆਪਾਂ ਅਧੂਰੇ ਹਾਂ ਜਾਂ ਆਪਾਂ ਕੁਛ ਗੱਲਾਂ ਜਿਹੜੀਆਂ ਆਪਣੇ ਨਾਲ ਗਲਤ ਵਾਪਰ ਰਹੀਆਂ, ਤਾਂ ਆਪਾਂ ਨੇ ਆਪਣਾ ਮਨ ਜਿਹੜਾ ਉਹ ਸੰਤੁਸ਼ਟ ਨਹੀਂ ਹੁੰਦਾ, ਹੈ ਨਾ। ਸੋ ਇਹ ਜਿਹੜੀ ਗੱਲਬਾਤ ਹੈਗੀ ਹੈ, ਇਹ ਕੁਛ ਜਿਹੜੀਆਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਜਿਹੜੇ ਪ੍ਰਧਾਨ ਹੈਗੇ ਆ, ਉਹ ਇਹ ਗੱਲਾਂ ਕਹਿ ਰਹੇ ਨੇ ਕਿ ਰਾਸ਼ਨ ਨੂੰ ਲੈ ਕੇ ਜਿਹੜਾ ਸੰਘਰਸ਼ ਜਾਰੀ ਰੱਖਿਆ ਜਾਊਗਾ। ਸੋ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਆਂਗਣਵਾੜੀ ਦੇ ਮੁੱਦੇ ਹੈਗੇ ਆ। ਕੁਛ ਭੈਣਾਂ ਨੂੰ ਜਿਹੜੀ ਮੇਰੀ ਇਹ ਗੱਲਬਾਤ ਚੰਗੀ ਨਹੀਂ ਵੀ ਲੱਗੂਗੀ, ਪਰ ਕੁਛ ਮੁੱਦੇ ਅਜਿਹੇ ਹੈਗੇ ਆਂਗਣਵਾੜੀ ਦੇ ਜਿਹੜੇ ਕਿ ਅਣਗੌਲੇ ਜਾ ਰਹੇ ਨੇ ਅਤੇ ਉਹਨਾਂ 'ਤੇ ਵੀ ਗੱਲਬਾਤ ਜ਼ਰੂਰੀ ਹੈਗੀ ਆ। ਸੋ ਵਿਸ਼ੇ ਨੂੰ ਵਧਾਉਣਾ ਚਾਹੀਦਾ, ਇਹਦੇ ਵਿੱਚ ਹੋਰ ਗੱਲਾਂ ਜਿਹੜੀਆਂ ਉਹ ਐਡ ਹੋਣੀਆਂ ਚਾਹੀਦੀਆਂ, ਜਿਹੜੀਆਂ ਜਿਹੜੀਆਂ ਸਮੱਸਿਆਵਾਂ ਜ਼ਮੀਨੀ ਪੱਧਰ 'ਤੇ ਕੁੜੀਆਂ ਨੂੰ ਆ ਰਹੀਆਂ ਹੈਗੀਆਂ, ਉਹਨਾਂ ਨੂੰ ਐਡ ਕੀਤਾ ਜਾਣਾ ਚਾਹੀਦਾ ਹੈ, ਠੀਕ ਹੈ। ਸੋ ਕੋਸ਼ਿਸ਼ ਹੁੰਦੀ ਹੈ ਵੀ ਕੁਛ ਚੰਗੀਆਂ ਗੱਲਾਂ ਤੁਹਾਡੇ ਤੱਕ ਲੈ ਕੇ ਆਵਾਂ, ਤੁਹਾਡੇ ਨਾਲ ਸਾਂਝੀਆਂ ਕਰਾਂ। ਤੁਸੀਂ ਵੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਵੀ ਤੁਹਾਨੂੰ ਜਿਹੜੀਆਂ ਮੇਰੀ ਮੇਰੇ ਸੁਝਾਅ ਜਿਹੜੇ ਉਹ ਕਿਵੇਂ ਲੱਗਦੇ ਆ, ਅਤੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਮੇਰੇ ਨਾਲ ਸਾਂਝੀ ਕਰ ਸਕਦੇ ਹੋ। ਅਤੇ ਜੇ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।